veena verma ਜੀ ਦੀ ਕਹਾਣੀ ਟਰਾਈ। ਜਦੋਂ ਦੀ ਉਹ ਪੈਰਿਸ ਤੋਂ ਵਾਪਸ ਆਈ ਸੀ, ਕੰਮ 'ਤੇ ਨਹੀਂ ਗਈ ਸੀ ਸਪਨਾ। ਬਿਮਾਰ ਨਹੀਂ ਸੀ ਉਹ, ਪਰ ਠੀਕ ਵੀ ਮਹਿਸੂਸ ਨਹੀਂ ਕਰ ਰਹੀ ਸੀ ਉਹ। ਪਿਛਲੇ ਚਾਰ ਦਿਨਾਂ ਤੋਂ ਆਪਣੇ ਫਲੈਟ 'ਚ ਬੰਦ ਸੀ ਤੇ ਇੱਕ ਦਿਨ ਵੀ ਬਾਹਰ ਨਹੀਂ ਸੀ ਨਿਕਲੀ। ਇਹ ਪਹਿਲੀ ਵਾਰ ਹੋਇਆ ਸੀ ਕਿ ਇੰਨਾ ਲੰਮਾ ਅਰਸਾ ਉਹ ਆਪਣੇ ਘਰ 'ਚ ਕੈਦ ਰਹੀ ਹੋਵੇ, ਵਰਨਾ ਉਹ ਜ਼ਿਆਦਾ ਸਮਾਂ ਬਾਹਰ ਹੀ ਗੁਜ਼ਾਰਦੀ ਸੀ। ਸਿਰਫ ਰਾਤ ਕੱਟਣ ਲਈ ਘਰ ਮੁੜਦੀ ਹੁੰਦੀ ਸੀ। ਜ਼ਿੰਦਗੀ ਹੀ ਇੰਨੀ ਬਿਜ਼ੀ ਸੀ ਉਹਦੀ ਕਿ ਬਸ ਉਸ ਕੋਲ ਵਿਹਲੇ ਬੈਠਣ ਲਈ ਇੱਕ ਪਲ ਦਾ ਸਮਾਂ ਵੀ ਨਹੀਂ ਸੀ। ਜਿਹੜੀ ਇੰਟਰਨੈਸ਼ਨਲ ਕੰਪਨੀ 'ਚ ਕੰਮ ਕਰਦੀ ਸੀ ਉਹ, ਉਹਦਾ ਵਪਾਰ ਦੁਨੀਆ ਭਰ ਦੇ ਮੁਲਕਾਂ 'ਚ ਫੈਲਿਆ ਹੋਇਆ ਸੀ। ਹਰ ਮਹੀਨੇ ਘੱਟੋ-ਘੱਟ ਦੋ ਤਿੰਨ ਵਾਰੀ ਉਹਨੂੰ ਵਿਦੇਸ਼ੀ ਦੌਰੇ 'ਤੇ ਜਾਣਾ ਪੈਂਦਾ ਸੀ। ਕੰਮ ਦੇ ਸਿਲਸਿਲੇ 'ਚ ਕਈ ਵਾਰੀ ਉਹ ਇਕੱਲੀ ਜਾਂਦੀ, ਕਈ ਵਾਰ ਆਪਣੇ ਬੌਸ ਜਾਂ ਫਿਰ ਕੰਪਨੀ ਦੇ ਹੋਰ ਉੱਚ ਅਧਿਕਾਰੀਆਂ ਨਾਲ। ਮੌਕਾ ਚਾਹੇ ਕੋਈ ਵੀ ਹੋਵੇ, ਪਰ ਉਹਦਾ ਇਹੋ ਜਿਹੇ ਅਹਿਮ ਵਪਾਰਕ ਮੀਟਿੰਗਾਂ ਵਿੱਚ ਸ਼ਾਮਲ ਹੋਣਾ ਲਾਜ਼ਮੀ ਹੁੰਦਾ ਸੀ। ਉਹਦੀ ਨੌਕਰੀ ਇਹੋ ਜਿਹੀ ਸੀ ਜਿਸ ਨਾਲ ਉਹ ਆਪਣੀ ਕੰਪਨੀ ਦੇ ਹਿੱਤਾਂ ਲਈ ਦੂਜੀਆਂ ਕੰਪਨੀਆਂ ਤੇ ਗਾਹਕ ਵਰਗ ਨਾਲ ਵਾਰਤਾਲਾਪ ਕਰਦੀ ਸੀ। ਉਹਦੇ ਦਿੱਤੇ ਸੁਝਾਅ, ਮਸ਼ਵਰੇ ਤੇ ਆਲੋਚਨਾ ਇੰਨੀ ਜ਼ਬਰਦਸਤ ਤੇ ਪ੍ਰਭਾਵਿਤ ਹੁੰਦੀ ਸੀ ਕਿ ਹਰ ਕੋਈ ਉਹਦੀ ਅਕਲਮੰਦੀ ਤੇ ਵਪਾਰਕ ਸੂਝ-ਬੂਝ ਦਾ ਕਾਇਲ ਹੋ ਜਾਂਦਾ ਸੀ। ਉਹਦੀ ਕੰਪਨੀ ਦਾ ਮੈਨੇਜਿੰਗ ਬੋਰਡ ਉਹਦੇ ਕੰਮ ਦੀ ਬਹੁਤ ਕਦਰ ਕਰਦਾ ਸੀ। ਉਹ 'ਤੇ ਪੂਰਾ ਵਿਸ਼ਵਾਸ ਕੀਤਾ ਜਾਂਦਾ ਸੀ ਕਿ ਕੰਪਨੀ ਦੇ ਫਾਇਦੇ ਲਈ ਉਹਦਾ ਯੋਗਦਾਨ ਬਹੁਤ ਕੀਮਤੀ ਸੀ। ਕਦੇ ਵੀ ਕੋਈ ਅਜਿਹੀ ਘਟਨਾ ਨਹੀਂ ਹੋਈ ਸੀ ਜਦੋਂ ਸਪਨਾ ਨੇ ਕੰਪਨੀ ਨੂੰ ਘਾਟਾ ਪਹੁੰਚਾਇਆ ਹੋਵੇ ਜਾਂ ਫਿਰ ਕੰਪਨੀ ਦੀ ਸ਼ਾਨ ਨੂੰ ਧੱਕਾ ਲੱਗਾ ਹੋਵੇ। ਬੜੇ ਹੀ ਸ਼ਾਲੀਨ ਤੇ ਪੁਖਤਾ ਢੰਗ ਨਾਲ ਕੰਮ ਕਰਦੀ ਸੀ ਉਹ। ਹਰ ਗੱਲ ਬਹੁਤ ਹੀ ਨਾਪੇ-ਤੁਲੇ ਤਰੀਕੇ ਨਾਲ ਕਰਦੀ, ਬਹੁਤ ਘੱਟ ਬੋਲਦੀ ਤੇ ਸਿਰਫ ਉਦੋਂ ਹੀ ਮੂੰਹ ਖੋਲ੍ਹਦੀ ਸੀ ਜਦੋਂ ਇਹਦੇ ਬਗੈਰ ਸਰਦਾ ਨਹੀਂ, ਵਰਨਾ ਹਰ ਕੰਮ ਲਿਖਤੀ ਰੂਪ ਵਿੱਚ ਕਰਦੀ, ਆਪਣੀ ਸੈਕਟਰੀ ਨੂੰ ਨਿਰਦੇਸ਼ ਦਿੰਦੀ, ਹਰ ਕੰਮ ਕੰਪਨੀ ਦੇ ਨਿਯਮਾਂ ਅਨੁਸਾਰ ਕਰਦੀ। ਕਿਸੇ ਦੀ ਮਜਾਲ ਨਹੀਂ ਸੀ ਕਿ ਉਹਨੂੰ ਕੋਈ ਸਵਾਲ ਕਰ ਸਕੇ ਜਾਂ ਕੋਈ ਉਹਦੀ ਤਕਨੀਕ ਨੂੰ ਵਲਗਾਰ ਸਕੇ, ਉਹਦੇ ਕੰਮ-ਕਾਜ ਦੇ ਢੰਗ-ਤਰੀਕਿਆਂ ਬਾਰੇ ਕੋਈ ਕਿੰਤੂ-ਪਰੰਤੂ ਕਰ ਸਕੇ। ਹਰ ਇੱਕ ਯੋਜਨਾ ਤੇ ਹਰ ਢੰਗ ਸਟੀਕ ਹੁੰਦਾ ਸੀ। ਆਪਣੇ ਕੰਮ 'ਚ ਪੂਰੀ ਨਿਪੁੰਨ ਸੀ ਉਹ ਤੇ ਆਪਣਾ ਮਕਸਦ ਪੂਰਾ ਕਰਨ ਲਈ ਅੱਡੀ-ਚੋਟੀ ਦਾ ਜ਼ੋਰ ਲਗਾ ਦਿੰਦੀ। ਦਿਨ-ਰਾਤ ਇੱਕ ਕਰ ਦਿੰਦੀ। ਉਦੋਂ ਤੱਕ ਸਾਹ ਨਾ ਲੈਂਦੀ ਜਦੋਂ ਤੱਕ ਆਪਣਾ ਮਿਸ਼ਨ ਪੂਰਾ ਨਾ ਕਰ ਲਵੇ। ਉਹਦੇ ਇਹਨਾਂ ਗੁਣਾਂ ਕਾਰਨ ਹੀ ਕੰਪਨੀ 'ਚ ਉਹਦੀ ਬੱਲੇ-ਬੱਲੇ ਹੁੰਦੀ ਸੀ। ਕੰਪਨੀ ਦੇ ਡਾਇਰੈਕਟਰ ਤੋਂ ਲੈ ਕੇ ਐਡਮਿਨ ਅਸਿਸਟੈਂਟ ਤੱਕ ਉਹਦੇ ਪ੍ਰਸ਼ੰਸਕ ਸਨ। ਕਿਸੇ ਲਾਲਚ ਲਈ ਇਹ ਸਭ ਕੁਝ ਨਹੀਂ ਕਰਦੀ ਸੀ ਸਪਨਾ। ਅਸਲ 'ਚ ਬਚਪਨ ਤੋਂ ਹੀ ਉਹਨੂੰ ਇਹੋ ਜਿਹੀ ਦ੍ਰਿੜਤਾ, ਮਿਹਨਤ ਤੇ ਲਗਨ ਨਾਲ ਕੰਮ ਕਰਨ ਦੀ ਆਦਤ ਪਈ ਹੋਈ ਸੀ। ਜੋ ਵੀ ਕੰਮ ਕਰਦੀ ਸੀ, ਪੂਰੀ ਨਿਪੁੰਨਤਾ ਤੇ ਲਗਨ ਨਾਲ ਕੋਈ ਲੋੜ ਨਹੀਂ ਸੀ ਉਹਨੂੰ ਇੰਨੀ ਮਿਹਨਤ ਤੇ ਸਿਰ ਖਪਾਈ ਕਰਨ ਦੀ, ਪਰ ਉਹਦੀ ਸ਼ਖ਼ਸੀਅਤ ਹੀ ਇਹੋ ਜਿਹੀ ਬਣ ਗਈ ਸੀ, ਕਿਸੇ ਕੰਮ 'ਚ ਕੋਈ ਮਾਮੂਲੀ ਤਰੁੱਟੀ ਵੀ ਉਹਨੂੰ ਚੰਗੀ ਨਹੀਂ ਸੀ ਲੱਗਦੀ। ਇਸ ਕੰਪਨੀ 'ਚ ਜਦੋਂ ਤਿੰਨ ਸਾਲ ਪਹਿਲਾਂ ਬਿਜ਼ਨਸ ਕੰਸਲਟੈਂਟ ਵਜੋਂ ਉਹਦੀ ਚੋਣ ਹੋਈ ਸੀ ਤਾਂ ਉਹਨੇ ਇੰਟਰਵਿਊ ਸਮੇਂ ਹੀ ਪੈਨਲ ਦੇ ਸਾਹਮਣੇ ਆਪਣੇ ਕੰਮ ਕਰਨ ਦੇ ਢੰਗ ਦਾ ਪੂਰਾ ਖੁਲਾਸਾ ਕਰ ਦਿੱਤਾ। ਉਹਨੇ ਸਾਫ਼ ਖੋਲ੍ਹ ਕੇ ਦੱਸ ਦਿੱਤਾ ਸੀ ਉਹਨੇ ਕਿ ਕਿਵੇਂ ਉਹ ਆਪਣੇ ਪ੍ਰੋਜੈਕਟ ਪੂਰੇ ਕਰਦੀ ਸੀ, ਕਿਹੜੇ-ਕਿਹੜੇ ਨਿੱਜੀ ਤੇ ਪੇਸ਼ੇਵਰ ਗੁਣ ਵਰਤ ਕੇ ਉਹ ਆਪਣੀ ਮੰਜ਼ਿਲ ਤੱਕ ਪਹੁੰਚਦੀ ਸੀ ਤੇ ਆਪਣੇ ਕੰਮ 'ਚ ਉਹ ਫ਼ਜ਼ੂਲ ਦੀ ਦਖ਼ਲ-ਅੰਦਾਜ਼ੀ ਤੇ ਕਿਚ-ਕਿਚ ਬਰਦਾਸ਼ਤ ਨਹੀਂ ਸੀ ਕਰਦੀ। ਕੰਪਨੀ ਉਹਦੇ ਕੰਮ ਦੇ ਨਤੀਜਿਆਂ ਵੱਲ ਦੇਖੇ, ਨਾ ਕਿ ਉਹਤੇ ਰੋਜ਼ਾਨਾ ਨਿਗਰਾਨੀ ਕੀਤੀ ਜਾਵੇ। ਪੈਨਲ 'ਚ ਬੈਠੇ ਉੱਚ ਅਧਿਕਾਰੀਆਂ ਨੂੰ ਪੂਰਾ ਵਿਸ਼ਵਾਸ ਕਰਾ ਦਿੱਤਾ ਸੀ ਕਿ ਉਹਨੇ ਕੰਪਨੀ ਦੀ ਨਹੀਂ ਸਗੋਂ ਕੰਪਨੀ ਨੂੰ ਉਹਦੀ ਜ਼ਿਆਦਾ ਲੋੜ ਸੀ। ਪੈਨਲ ਮੈਂਬਰ ਉਹਦੀ ਗੱਲਬਾਤ ਤੇ ਪੇਸ਼ਕਾਰੀ ਤੋਂ ਇੰਨੇ ਪ੍ਰਭਾਵਿਤ ਹੋਏ ਕਿ ਅਗਲੇ ਦਿਨ ਹੀ ਉਹਨੂੰ ਨੌਕਰੀ ਦੀ ਪੇਸ਼ਕਸ਼ ਆ ਗਈ ਸੀ ਤੇ ਬੜੇ ਨਖ਼ਰੇ ਨਾਲ ਇਹ ਨੌਕਰੀ ਸਵੀਕਾਰ ਕੀਤੀ ਸੀ ਸਪਨਾ ਨੇ। ਇਹੋ ਜਿਹੀ ਨੌਕਰੀ ਹਾਸਲ ਕਰਨਾ ਕੋਈ ਵੱਡੀ ਗੱਲ ਨਹੀਂ ਸੀ ਉਹਦੇ ਲਈ। ਉਹਦਾ ਵਿੱਦਿਅਕ ਪਿਛੋਕੜ ਬੜਾ ਸ਼ਾਨਦਾਰ ਰਿਹਾ ਸੀ। ਉਹ ਇੱਕ ਅਮੀਰ ਘਰਾਣੇ ਦੀ ਧੀ ਸੀ ਤੇ ਉਹ ਵੀ ਇਕਲੌਤੀ। ਪਿਤਾ ਕੇਵਲ ਕ੍ਰਿਸ਼ਨ ਚੀਫ਼ ਇੰਜੀਨੀਅਰ ਹੁੰਦਾ ਸੀ ਤੇ ਪਤਾ ਨਹੀਂ ਹੋਰ ਕਿੰਨੀਆਂ ਉੱਚ ਪਦਵੀਆਂ 'ਤੇ ਕਾਇਮ ਰਿਹਾ ਸੀ। ਮਦਰਾਸ ਨੌਕਰੀ ਦੇ ਸਿਲਸਿਲੇ 'ਚ ਗਿਆ ਤਾਂ ਉੱਥੇ ਹੀ ਇੱਕ ਸਾਂਵਲੀ ਸਲੋਨੀ ਸੁੰਦਰੀ 'ਤੇ ਮੋਹਿਤ ਹੋ ਗਿਆ। ਪਦਮਨੀ ਨਾਮ ਸੀ ਇਸ ਮਦਰਾਸਣ ਕੁੜੀ ਦਾ ਤੇ ਉੱਥੇ ਵਿਆਹ ਕਰਵਾ ਲਿਆ। punjabi ਪਿਓ, ਮਦਰਾਸੀ ਮਾਂ ਦੇ ਸੁਮੇਲ 'ਚ ਪੈਦਾ ਹੋਈ ਸੀ ਸੁਪਨਾ। ਅਮੀਰ ਮਾਂ-ਪਿਓ ਦੀ ਲਾਡਲੀ ਧੀ। ਪਿਓ ਵਰਗਾ punjabi ਗੋਰਾ-ਚਿੱਟਾ ਰੰਗ-ਰੂਪ ਤੇ ਉੱਚਾ-ਲੰਬਾ ਕੱਦ-ਕਾਠ ਤੇ ਮਦਰਾਸਣ ਮਾਂ ਵਰਗੇ ਤਿੱਖੇ ਤੇ ਕਟੀਲੇ ਨੈਣ-ਨਕਸ਼, ਮੋਟੀਆਂ ਕਾਲੀਆਂ ਅੱਖਾਂ, ਪਪੀਸੀਆਂ ਵਰਗੇ ਗੁਲਾਬੀ ਬੁੱਲ੍ਹ, ਗੋਲ ਚਿਹਰਾ ਉੱਤੇ ਕਾਲੇ ਘਨੇਰੇ ਲੰਬੇ ਵਾਲ, ਜਿਵੇਂ ਕੋਈ ਅਪਸਰਾ ਹੋਵੇ, ਦੇਖਣ ਵਾਲੇ ਉਸ ਵੱਲ ਇੱਕ ਟੱਕ ਦੇਖਦੇ ਰਹਿ ਜਾਂਦੇ। ਉਹਦੇ ਹੁਸਨ ਦਾ ਜਾਦੂ ਸਭ ਦੇ ਸਿਰ ਚੜ੍ਹ ਕੇ ਬੋਲਦਾ ਸੀ, ਜਿਵੇਂ ਕੋਈ ਚੁੰਬਕ ਸੀ ਜਿਸ ਨਾਲ ਸਭ ਦੀਆਂ ਨਜ਼ਰਾਂ ਚਿਪਕ ਜਾਂਦੀਆਂ ਸਨ। ਬਲਾ ਦੀ ਖੂਬਸੂਰਤ ਤੇ ਭਰ ਜੋਬਨ। ਲੋਕਾਂ ਲਈ ਜਿਵੇਂ ਇੱਕ ਅਚੰਭਾ ਸੀ ਉਹ। ਮਾਂ-ਬਾਪ ਨੇ ਨਾਮ ਰੱਖਿਆ ਸੀ ਉਹਦਾ ਸਪਨਾ, ਸ਼ਾਇਦ ਇਹ ਸੋਚ ਕੇ ਕਿ ਉਹਨਾਂ ਦੇ ਪ੍ਰੇਮ ਮਿਲਣ 'ਚੋਂ ਪੈਦਾ ਹੋਈ ਔਲਾਦ ਕਿਸੇ ਸੁਪਨੇ ਵਾਂਗ ਸੀ, ਪਰ ਉਹ ਜਿਵੇਂ ਸਭ ਦਾ ਸੁਪਨਾ ਬਣ ਗਈ ਸੀ। ਹਰ ਕੋਈ ਇਸ ਸੁਪਨੇ ਨੂੰ ਦੇਖਣਾ ਚਾਹੁੰਦਾ ਸੀ। ਹਰ ਕੋਈ ਚਾਹੁੰਦਾ ਸੀ ਕਿ ਕਾਸ਼ ਇਹ ਸੁਪਨਾ ਉਹਦੀ ਹਕੀਕਤ ਬਣ ਜਾਵੇ। ਇੰਨਾ ਖੂਬਸੂਰਤ ਸੀ ਸੁਪਨਾ, ਜੋ ਜਾਗਦੀਆਂ ਅੱਖਾਂ ਨਾਲ ਦੇਖਿਆ ਜਾਂਦਾ ਸੀ। ਸੁਪਨਾ ਸਿਰਫ਼ ਸਰੀਰਕ ਸੁੰਦਰਤਾ 'ਚ ਹੀ ਨਹੀਂ, ਦਿਮਾਗੀ ਖੂਬਸੂਰਤੀ ਵਿੱਚ ਵੀ ਖੂਬ ਨਾਮ ਖੱਟ ਚੁੱਕੀ ਸੀ। ਬਚਪਨ ਤੋਂ ਹੀ ਮਹਿੰਗੇ ਪ੍ਰਾਈਵੇਟ ਅੰਗਰੇਜ਼ੀ ਸਕੂਲਾਂ 'ਚ ਪੜ੍ਹੀ ਸੀ ਉਹ। ਆਪਣੇ ਪਿਓ ਵਰਗਾ ਦਿਮਾਗ ਸੀ ਉਹਦਾ। ਵਿੱਦਿਆ ਪੜ੍ਹਾਈ 'ਚ ਬਹੁਤ ਤੇਜ਼ ਤੇ ਹੁਸ਼ਿਆਰ, ਹਰ ਸਾਲ ਅੱਵਲ ਆਉਂਦੀ ਉਹ ਤੇ ਟੌਪ ਦੇ ਵਿਦਿਆਰਥੀਆਂ ਦੀ ਸੂਚੀ 'ਚ ਨਾਮ ਦਰਜ ਹੁੰਦਾ ਸੀ ਉਹਦਾ। ਸਕੂਲ ਦੀ ਪੜ੍ਹਾਈ ਪੂਰੀ ਕਰਨ ਪਿੱਛੋਂ ਭਾਰਤ ਦੇ ਇੱਕ ਬਿਹਤਰੀਨ ਇੰਜੀਨੀਅਰਿੰਗ ਕਾਲਜ ਵਿੱਚ।
ਦਾਖ਼ਲਾ ਮਿਲ ਗਿਆ ਉਹਨੂੰ ਬਗ਼ੈਰ ਕਿਸੇ ਹੀਲ-ਹੁੱਜਤ ਤੋਂ। ਬੜੀ ਲਗਨ ਨਾਲ ਇੰਜੀਨੀਅਰਿੰਗ ਦੀ ਡਿਗਰੀ ਪ੍ਰਾਪਤ ਕੀਤੀ ਉਹਨੇ, ਉਹ ਵੀ ਫਸਟ ਕਲਾਸ ਫਸਟ ਵਿੱਚ, ਤੇ ਫਿਰ ਫਾਈਨੈਂਸ ਦੀ ਐਮ ਬੀ ਏ ਕਰਨ ਲਈ ਲੰਡਨ ਆ ਗਈ। ਉਹ ਲੰਡਨ ਪਹਿਲੀ ਵਾਰ ਨਹੀਂ ਆਈ ਸੀ। ਉਹ ਆਪਣੇ ਮਾਪਿਆਂ ਨਾਲ ਪਹਿਲਾਂ ਵੀ ਕਈ ਵਾਰ ਇੰਗਲੈਂਡ ਦਾ ਚੱਕਰ ਕੱਟ ਗਈ ਸੀ। ਸਿਰਫ਼ ਇੰਗਲੈਂਡ ਹੀ ਨਹੀਂ ਸਗੋਂ America, Canada, Australia, Japan, Singapore, Thailand, ਪਤਾ ਨਹੀਂ ਦੁਨੀਆ ਦੇ ਹੋਰ ਕਿੰਨੇ ਮੁਲਕ ਘੁੰਮ ਚੁੱਕੀ ਸੀ ਤੇ ਅਖ਼ੀਰ ਉਹਨੂੰ ਉੱਚ ਵਿੱਦਿਆ ਲਈ ਲੰਡਨ ਹੀ ਪਸੰਦ ਆਇਆ ਸੀ। ਲੰਡਨ, ਜਿੱਥੋਂ ਦਾ ਵਿੱਦਿਅਕ ਪੱਧਰ ਪੂਰੇ ਸੰਸਾਰ 'ਚ ਬੜੇ ਮਾਣ ਤੇ ਸਤਿਕਾਰ ਦੀ ਨਜ਼ਰ ਨਾਲ ਦੇਖਿਆ ਜਾਂਦਾ ਏ। ਇੰਗਲੈਂਡ ਪਹੁੰਚ ਕੇ ਵੀ ਸਪਨਾ ਨੂੰ ਕੋਈ ਬਹੁਤਾ ਫ਼ਰਕ ਨਹੀਂ ਪਿਆ ਸੀ, ਕਿਉਂਕਿ ਸ਼ੁਰੂ ਤੋਂ ਹੀ ਆਪਣੇ ਮਾਪਿਆਂ ਤੋਂ ਦੂਰ ਰਹਿਣ ਦੀ ਆਦੀ ਸੀ। ਉਹ ਬਚਪਨ ਵਿੱਚ ਕੁਝ ਸਾਲ ਮਾਂ-ਬਾਪ ਨਾਲ ਗੁਜ਼ਾਰੇ ਸਨ ਉਹਨੇ ਤੇ ਫਿਰ ਹੋਸਟਲ 'ਚ ਪੜ੍ਹਨ ਚਲੀ ਗਈ ਸੀ। ਘਰ 'ਚ ਕਿਸੇ ਚੀਜ਼ ਦੀ ਕਮੀ ਨਹੀਂ ਸੀ। ਕਾਰਾਂ, ਬੰਗਲੇ, ਕੋਠੀਆਂ, ਨੌਕਰ-ਚਾਕਰ, ਬੇਸ਼ੁਮਾਰ ਦੌਲਤ। ਖੂਬ ਰਈਸੀ 'ਚ ਪਲੀ ਸੀ ਉਹ, ਜਿਵੇਂ ਕੋਈ ਰਾਜਕੁਮਾਰੀ ਹੋਵੇ, ਤੇ ਇਹ ਰਈਸੀ ਸੀ ਉਹਦੇ ਵਿਅਕਤੀਤਵ 'ਚੋਂ ਸਾਫ਼ ਝਲਕਦੀ ਸੀ। ਭਾਵੇਂ ਭਾਰਤ ਹੋਵੇ ਜਾਂ ਇੰਗਲੈਂਡ, ਉਹਦੀ ਸ਼ਾਨੋ-ਸ਼ੌਕਤ ਉਵੇਂ ਹੀ ਕਾਇਮ ਸੀ। ਲੰਡਨ ਪੜ੍ਹਾਈ ਕਰਨ ਆਈ ਤਾਂ ਇੱਥੇ ਹੀ ਵਧੀਆ ਨੌਕਰੀ ਮਿਲ ਗਈ ਉਹਨੂੰ। ਸੈਂਟਰਲ ਲੰਡਨ ਦੇ ਇੱਕ ਮਹਿੰਗੇ ਇਲਾਕੇ 'ਚ ਦੋ ਬੈੱਡਰੂਮ ਦਾ ਇੱਕ ਸ਼ਾਨਦਾਰ ਲਗਜ਼ਰੀ ਫਲੈਟ ਖ਼ਰੀਦ ਲਿਆ ਸੀ ਉਹਨੇ। ਹਰ ਸਾਲ ਨਵੀਂ ਕਾਰ ਖ਼ਰੀਦਦੀ ਉਹ ਨਵੇਂ ਮਾਡਲ ਦੀ। ਐਸ਼ੋ-ਆਰਾਮ ਦਾ ਕੋਈ ਇਹੋ ਜਿਹਾ ਸਮਾਨ ਨਹੀਂ ਸੀ ਜੋ ਉਹਦੇ ਕੋਲ ਮੌਜੂਦ ਨਾ ਹੋਵੇ। ਪੈਸੇ ਦੀ ਕੋਈ ਕਮੀ ਨਹੀਂ ਸੀ। ਆਪਣੀ ਤਨਖ਼ਾਹ ਬਹੁਤ ਸੀ ਉਹਦੇ 'ਤੇ। ਫਿਰ ਮਾਪਿਆਂ ਵੱਲੋਂ ਵੀ ਪੂਰੀ ਮਦਦ ਮਿਲਦੀ ਸੀ। ਜੋ ਮਰਜ਼ੀ ਕਰੇ, ਕਿਸੇ ਦੀ ਰੋਕ-ਟੋਕ ਨਹੀਂ ਸੀ ਤੇ ਨਾ ਹੀ ਕੋਈ ਹਿੜਕ-ਝਿੜਕ। ਜਦੋਂ ਜੀਅ ਕਰਦਾ ਆਪਣੇ ਮਨ ਦੀ ਰੀਝ ਪੂਰੀ ਕਰਦੀ ਸੀ। ਤੇ ਉਹਦੇ ਬਾਪ ਨੇ ਦਿੱਲੀ ਦੇ ਇੱਕ ਮਹਿੰਗੇ ਇਲਾਕੇ 'ਚ ਕੋਠੀ ਬਣਾ ਲਈ ਸੀ, ਜਿੱਥੇ ਉਹ ਆਪਣੀ ਪਤਨੀ ਨਾਲ ਰਿਟਾਇਰ ਜ਼ਿੰਦਗੀ ਜੀਅ ਰਿਹਾ ਸੀ। ਸਪਨਾ ਸਾਲ 'ਚ ਚਾਰ-ਪੰਜ ਚੱਕਰ ਦਿੱਲੀ ਦੇ ਮਾਰਦੀ ਤਾਂ ਕਿ ਆਪਣੇ ਮਾਪਿਆਂ ਨੂੰ ਮਿਲ ਸਕੇ ਤੇ ਇੰਨੀ ਵਾਰੀ ਉਹ ਵੀ ਉਹਦੇ ਕੋਲ ਆ ਜਾਂਦੇ ਸੀ। ਬਿਜ਼ਨਸ ਕਲਾਸ 'ਚ ਸਫ਼ਰ ਕਰਦੀ ਸੀ ਉਹ। ਸ਼ੌਕ ਬੜੇ ਮਹਿੰਗੇ ਸਨ ਉਹਦੇ। ਜਦੋਂ ਵੀ ਮਨ ਹੁੰਦਾ ਉਹ ਵੀਕਐਂਡ 'ਤੇ ਨਿਊਯਾਰਕ ਜਾਂ ਪੈਰਿਸ ਵਰਗੇ ਸ਼ਹਿਰਾਂ 'ਚ ਸ਼ਾਪਿੰਗ ਕਰਨ ਚਲੀ ਜਾਂਦੀ। ਕਿਸੇ ਮੁਲਕ ਨੂੰ ਘੁੰਮਣ ਦਾ ਦਿਲ ਕਰਦਾ ਤਾਂ ਆਪਣੇ ਹਾਲੀਡੇਜ਼ ਬੁੱਕ ਕਰਦੀ ਤੇ ਫਾਈਵ ਸਟਾਰ ਹੋਟਲ 'ਚ ਜਾ ਕੇ ਠਹਿਰਦੀ। ਗਲ 'ਚ ਕੈਮਰਾ ਲਟਕਾਉਂਦੀ ਤੇ ਕਿਸੇ ਸ਼ੌਕੀਨ ਟੂਰਿਸਟ ਵਾਂਗ ਦੁਨੀਆ ਦੀਆਂ ਮਸ਼ਹੂਰ ਥਾਵਾਂ ਦਾ ਸੈਰ-ਸਪਾਟਾ ਕਰਦੀ ਭਰਪੂਰ ਜ਼ਿੰਦਗੀ ਜਿਉਂਦੀ ਸੀ ਉਹ। ਆਮ ਲੋਕ ਸੇਲ ਲੱਗਣ 'ਤੇ ਸਮਾਨ ਲੈਣ ਭੱਜਦੇ, ਉਹ ਸੇਲ ਤੋਂ ਦੂਰ ਭੱਜਦੀ ਸੀ। ਬਾਜ਼ਾਰ 'ਚ ਕੱਪੜੇ ਆਦਿ ਦੇ ਨਵੇਂ ਡਿਜ਼ਾਈਨ ਪਿੱਛੋਂ ਪਹੁੰਚਦੇ, ਪਹਿਲਾਂ ਉਹਦੇ ਫਲੈਟ 'ਚ ਪਹੁੰਚ ਜਾਂਦੇ। ਮਹਿੰਗੇ ਤੇ ਮਸ਼ਹੂਰ ਬ੍ਰਾਂਡ ਦੀਆਂ ਪੁਸ਼ਾਕਾਂ, ਪਰਸ, ਜੁੱਤੀ, ਐਨਕਾਂ, ਪਰਫਿਊਮ, ਜਿਊਲਰੀ ਤੇ ਹੋਰ ਪਤਾ ਨਹੀਂ ਕਿੰਨੀ ਕਿਸਮ ਦੇ ਸਮਾਨ ਨਾਲ ਉਹਦਾ ਫਲੈਟ ਭਰਿਆ ਪਿਆ ਸੀ।
ਕਿਸੇ ਫ਼ਿਲਮ 'ਚ ਕਿਸੇ ਅਭਿਨੇਤਰੀ ਵੱਲੋਂ ਪਹਿਨੀ ਗਈ ਪੁਸ਼ਾਕ ਉਹਨੂੰ ਜੱਚ ਜਾਂਦੀ ਤਾਂ ਦਿੱਲੀ ਬੈਠੇ ਆਪਣੇ ਦਰਜ਼ੀ ਨੂੰ ਫ਼ੋਨ ਕਰ ਦਿੰਦੀ ਕਿ ਬਿਲਕੁਲ ਉਹੋ ਜਿਹੀ ਪੁਸ਼ਾਕ ਉਹਦੇ ਲਈ ਬਣਾ ਕੇ ਭੇਜ ਦੇਵੇ। "ਵੋ ਜੋ ਵਜਯੰਤੀਮਾਲਾ ਨੇ ਸੰਗਮ ਫ਼ਿਲਮ ਮੇਂ ਸਾੜੀ ਪਹਿਨੀ ਥੀ ਨਾ, ਬਿਲਕੁਲ ਵੈਸੀ ਬਣਾ ਕੇ ਭੇਜ ਦੇਨਾ। ਹੇਮਾ ਮਾਲਿਨੀ ਨੇ ਡਰੀਮ ਗਰਲ ਮੇਂ ਜੋ ਡਰੈਸ ਪਹਿਨੀ ਥੀ, ਬਿਲਕੁਲ ਵੈਸੀ ਚਾਹੀਏ ਮੁਝੇ। ਮਧੂਬਾਲਾ ਨੇ ਜੋ ਮੁਗ਼ਲ-ਏ-ਆਜ਼ਮ ਮੇਂ ਲੰਬੀ ਪੋਸ਼ਾਕ ਪਹਿਨੀ ਥੀ ਨਾ, ਵੈਸੀ ਬਣਾ ਦੋ। ਜ਼ੀਨਤ ਅਮਾਨ ਨੇ ਧਰਮਵੀਰ ਮੇਂ ਜੈਸੀ ਨਾਈਟੀ ਪਹਿਨੀ ਥੀ, ਵੋ ਹੀ ਮੁਝੇ ਚਾਹੀਏ। ਮਾਧੁਰੀ ਦੀਕਸ਼ਤ ਨੇ ਦਿਲ ਹੈ ਪਾਗਲ ਮੇਂ ਜੈਸਾ punjabi ਸੂਟ ਪਹਿਨਾ ਹੈ, ਵੈਸਾ ਹੀ ਬਣਾ ਕੇ ਪਾਰਸਲ ਕਰ ਦੇਵੋ।" ਉਹ ਫ਼ੋਨ 'ਤੇ ਆਪਣੇ ਦਰਜ਼ੀ ਨੂੰ ਦੱਸਦੀ ਤੇ ਦਰਜ਼ੀ ਇੱਕ ਹਫ਼ਤੇ ਦੇ ਅੰਦਰ ਹੀ ਉਹਦੀ ਪਸੰਦੀਦਾ ਪੁਸ਼ਾਕ ਬਣਾ ਕੇ ਪਾਰਸਲ ਕਰ ਦਿੰਦਾ। ਦੋ-ਚਾਰ ਵਾਰੀ ਨਵੀਂ ਪੁਸ਼ਾਕ ਪਾਉਂਦੀ ਉਹ ਤੇ ਫਿਰ ਪਰ੍ਹਾਂ ਸੁੱਟ ਦਿੰਦੀ। ਕਈ ਵਾਰ ਤਾਂ ਨਵੇਂ ਕੱਪੜਿਆਂ ਨੂੰ ਇੱਕ ਵਾਰੀ ਖੋਲ੍ਹ ਕੇ ਦੇਖਦੀ, ਜੇ ਗੱਲ ਨਾ ਜੱਚਦੀ ਤਾਂ ਉਹਨਾਂ ਨੂੰ ਉੱਥੇ ਹੀ ਪੈਕੇਟ 'ਚ ਬੰਦ ਕਰਕੇ ਰੱਖ ਦਿੰਦੀ। ਆਪਣੀਆਂ ਸਹੇਲੀਆਂ ਨੂੰ ਦੇ ਦਿੰਦੀ, ਰਿਸ਼ਤੇਦਾਰੀਆਂ 'ਚ ਪੈਂਦੀਆਂ ਕੁੜੀਆਂ ਨੂੰ ਭੇਜ ਦਿੰਦੀ ਜਾਂ ਫਿਰ ਚੈਰਿਟੀ ਵਾਲਿਆਂ ਨੂੰ ਚੁਕਵਾ ਦਿੰਦੀ। ਕਈ ਵਾਰ ਤਾਂ ਬਿਲਕੁਲ ਨਵੇਂ ਨਕੋਰ ਕੱਪੜੇ, ਜਿਨ੍ਹਾਂ ਦੇ ਟੈਗ ਵੀ ਨਹੀਂ ਉਤਰੇ ਹੁੰਦੇ ਸੀ, ਉਹ ਦੂਜਿਆਂ ਨੂੰ ਇੰਜ ਵੰਡ ਦਿੰਦੀ ਕਿ ਲੈਣ ਵਾਲਾ ਵੀ ਹੈਰਾਨ ਰਹਿ ਜਾਂਦਾ ਸੀ। ਕੱਪੜਾ-ਲੱਤਾ ਪਾਇਆ ਜੱਚਦਾ ਬਹੁਤ ਸੀ ਉਹਦੇ 'ਤੇ, ਚਾਹੇ ਪੂਰਬੀ ਪਹਿਰਾਵਾ ਹੋਵੇ ਤੇ ਚਾਹੇ ਪੱਛਮੀ, ਹਰ ਚੀਜ਼ ਖਿੜ ਉੱਠਦੀ ਸੀ ਤੇ ਉਸ 'ਤੇ। ਪਾਰਟੀਆਂ 'ਚ ਸਜ-ਧਜ ਕੇ ਜਾਂਦੀ, ਸਭ ਦੇ ਆਕਰਸ਼ਣ ਦਾ ਕੇਂਦਰ ਬਣ ਜਾਂਦੀ। "ਸਪਨਾ, ਤੁਮ ਯਹਾਂ ਕਿਆ ਕਰ ਰਹੀ ਹੋ? ਤੁਮੇਂ ਤੋ ਫ਼ਿਲਮੋਂ ਮੇਂ ਹੋਨਾ ਚਾਹੀਏ।" ਅਕਸਰ ਲੋਕ ਉਹਨੂੰ ਸਲਾਹਾਂ ਦਿੰਦੇ ਤੇ ਉਹ ਮੁਸਕਰਾ ਛੱਡਦੀ। ਆਪਣੇ ਹੁਸਨ ਦਾ ਪੂਰਾ ਅਹਿਸਾਸ ਸੀ ਉਹਨੂੰ। ਬਚਪਨ ਤੋਂ ਹੀ ਪਤਾ ਸੀ ਉਹਨੂੰ ਕਿ ਉਹ ਕਿੰਨੀ ਖ਼ੂਬਸੂਰਤ ਸੀ ਤੇ ਫਿਰ ਜਦੋਂ ਉਮਰ ਦੀ ਦਹਿਲੀਜ਼ 'ਤੇ ਜਵਾਨੀ ਨੇ ਦਸਤਕ ਦਿੱਤੀ ਤਾਂ ਜਿਵੇਂ ਭੂਚਾਲ ਆ ਗਿਆ ਸੀ। ਰੰਗ-ਰੂਪ ਹੋਰ ਨਿੱਖਰ ਗਿਆ ਸੀ ਉਹਦਾ। ਅੰਗ ਭਰ ਗਏ, ਜੋਬਨ ਦੀਆਂ ਸੁਰਾਈਆਂ ਢਲਕਣ ਲੱਗੀਆਂ। ਬਚਪਨ ਤੋਂ ਹੀ ਬਾਸਕਿਟਬਾਲ ਦੀ ਖਿਡਾਰੀ ਰਹੀ ਸੀ ਤੇ ਸਰੀਰਕ ਪੱਖੋਂ ਕਾਫ਼ੀ ਚੁਸਤ ਸੀ। ਕਾਲਜ ਸਮੇਂ ਸ਼ਾਮ ਨੂੰ ਜੌਗਿੰਗ ਸੂਟ ਤੇ ਪੈਰਾਂ 'ਚ ਟ੍ਰੇਨਰ ਪਾ ਕੇ ਜਦੋਂ ਸਟੇਡੀਅਮ 'ਚ ਦੌੜ ਲਗਾਉਣ ਜਾਂਦੀ ਤਾਂ ਸਾਹਮਣੇ ਹੋਸਟਲ 'ਚ ਰਹਿੰਦੇ ਮੁੰਡੇ ਦੂਰੋਂ ਸੀਟੀਆਂ ਮਾਰਦੇ ਰਾਹ ਜਾਂਦੇ ਰਾਹੀ ਉਹਨੂੰ ਬੜੀ ਹਸਰਤ ਭਰੀਆਂ ਨਜ਼ਰਾਂ ਨਾਲ ਵੇਖਦੇ। ਸਰੀਰਕ ਤੰਦਰੁਸਤੀ ਰੱਖਣ ਦੀ ਆਦਤ ਇੰਗਲੈਂਡ ਪਹੁੰਚ ਕੇ ਵੀ ਨਹੀਂ ਛੱਡੀ ਸੀ ਉਹਨੇ। ਇੱਕ ਮਹਿੰਗੇ ਇੰਟਰਨੈਸ਼ਨਲ ਜਿੰਮ ਦੀ ਮੈਂਬਰ ਬਣ ਗਈ ਸੀ ਉਹ। ਜਿਹੜੇ ਵੀ ਮੁਲਕ 'ਚ ਜਾਂਦੀ, ਉੱਥੇ ਇਸ ਜਿੰਮ ਦੀ ਬ੍ਰਾਂਚ ਹੁੰਦੀ ਸੀ। ਨਿੱਤ-ਨੇਮ ਨਾਲ ਜਿੰਮ ਜਾਂਦੀ, ਸਵੀਮਿੰਗ ਵੀ ਕਰਦੀ। ਸਰੀਰ ਪੂਰਾ ਸੁਡੌਲ ਸੀ ਉਹਦਾ, ਜਿਵੇਂ ਕਿਸੇ ਸਾਂਚੇ 'ਚ ਢਲਿਆ ਹੋਵੇ। ਉਮਰ ਦੇ ਵਰ੍ਹੇ ਉਹਦੇ 'ਤੇ ਕੋਈ ਅਸਰ ਨਹੀਂ ਕਰਦੇ ਸੀ। ਪੈਂਤੀ ਸਾਲ ਦੀ ਉਮਰ 'ਚ ਵੀ ਪੱਚੀ ਸਾਲ ਦੀ ਲੱਗਦੀ ਸੀ। ਰੰਗ-ਬਿਰੰਗੇ ਫੈਸ਼ਨ ਦੇ ਕੱਪੜੇ ਪਾਉਂਦੀ ਤੇ ਨਿੱਤ ਨਵੇਂ ਹੇਅਰ ਸਟਾਈਲ ਬਦਲਦੀ। ਉਹਦੇ ਹੁਸਨ ਦਾ ਜਲਵਾ ਦੇਖ ਕੇ ਸਿਰਫ਼ ਏਸ਼ੀਅਨ ਹੀ ਨਹੀਂ ਬਲਕਿ ਪੱਛਮੀ ਮੁਲਕਾਂ ਦੇ ਲੋਕ ਵੀ ਦੰਗ ਰਹਿ ਜਾਂਦੇ।
ਇੱਕ ਉਹ ਖੂਬਸੂਰਤ ਔਰਤ, ਉੱਪਰੋਂ ਇੰਟੈਲੀਜੈਂਟ, ਜਿਵੇਂ ਸੋਨੇ 'ਤੇ ਸੁਹਾਗਾ ਹੋਵੇ। ਕਈ ਵਾਰ ਤਾਂ ਕਾਰੋਬਾਰੀ ਮੀਟਿੰਗਾਂ ਵਿੱਚ ਉਹਦਾ ਹੁਸਨ ਕਿਸੇ ਟੂਣੇ ਵਾਂਗ ਕੰਮ ਕਰਦਾ। ਮੰਤਰ-ਮੁਗਧ ਜਿਹੇ ਦੂਜੇ ਮੈਂਬਰ ਆਪ ਮੁਹਾਰੇ ਹੀ ਉਹਦੀ ਹਾਂ 'ਚ ਹਾਂ ਮਿਲਾ ਦਿੰਦੇ। ਆਪਣੀ ਅਕਲ, ਸਿਆਣਪ ਤੇ ਹੁਸ਼ਿਆਰੀ ਨਾਲ ਇਹੋ ਜਿਹੇ ਮੁਸ਼ਕਲ ਮਸਲੇ ਨੂੰ ਵੀ ਬੜੀ ਸਰਲਤਾ ਤੇ ਚੁਟਕੀ ਨਾਲ ਸੁਲਝਾ ਦਿੰਦੀ ਕਿ ਜਿਨ੍ਹਾਂ ਬਾਰੇ ਵੱਡੇ-ਵੱਡੇ ਮਾਹਿਰ ਉਲਝੇ ਰਹਿੰਦੇ ਸੀ। ਕਾਰਪੋਰੇਟ ਵਰਲਡ 'ਚ ਸਿੱਕਾ ਚੱਲਦਾ ਸੀ ਉਹਦਾ। ਧੰਨਵਾਦ।